Oh je, o de ye. ਤੇ ਭੈਣੇ ਬਹਿ ਜਾ ਤੂੰ ਵਾਚ ਚੱਲੀ ਐ ਬੈ ਜਾ ਬੋਲਦੀ ਮਾਂ ਦੇ ਦਰਵਾਜ਼ੇ ਤੇ ਬੈਠੀ ਬਹਿ ਜਾ ਹਾਂਜੀ ਲੋ ਸਾਧ ਸੰਗਤ ਜੀ ਕੀ ਹੋਇਆ ਇੱਕ ਭੈਣ ਨੂੰ ਸੁਪਨਾ ਆਇਆ ਸੁਪਨਾ ਸੁਪਨੇ ਦੇ ਵਿੱਚ ਮਾਂ ਕਹਿੰਦੀ ਮੈਂ ਤੇਰੇ ਘਰ ਆਉਣਾ ਤੇ ਬੰਦਿਆ ਤੁਹਾਡਾ ਛੋਟੀ ਸੁਣੀ ਦੀ ਜੱਤੀ ਛੋਟੀ ਆ ਸੋਸਾ ਸਾਡੇ ਤੱਕ ਤੇ ਹੋਰ ਆ ਗਏ ਅਣਗੋਣ ਨਾਲ ਧਰੋ ਕੱਲ ਹੀ ਭੈਣਾ ਕੀ ਸੋਲਦੀ ਐ ਪੁੱਤ ਕੱਲ ਹੀ ਮੈਂ ਸੋਚਿਆ ਕੀ ਆ ਭੈਣ ਰਾਤੀ ਮੈਨੂੰ ਸੁਪਨਾ ਆਇਆ ਮੇਰੀ ਮਾਂ ਸੁਪਨੇ ਚ ਆਈ ਆ ਅੱਜ ਮੇਰੇ ਘਰ ਮਾਂ ਨੇ ਆਉਣਾ ਐ ਮੈਂ ਸਫਾਈਆਂ ਸਮਝਾ ਕਰਦੀ ਆ ਤੇ ਸਾਰਿਆਂ ਦੀ ਪੇਟਾ ਫੜ ਲੈ ਮੈਨੂੰ ਵੀ ਕਹਿੰਦੀ ਸਾਡੇ ਲਈ ਮਾਂ ਤੇਰੀ ਆਉਗੀ ਕੱਲ ਹੀ ਮੈਂ ਸੰਭੂ ਕਰੂੰਗੀ ਲੋ ਜੇ ਕੀ ਗਾਣਾ ਗਾਉਂਦੀ ਸੋਹਣੀ ਸੰਗਤੀ ਪਿਆਰ ਦੇ ਨਾਲ ਗਾਣਾ ਗਾਉਂਦੀ ਆ ਨਾਲੇ ਆਪਣੀ ਕੋਚਾ ਲਾਉਂਦੀ ਆ ਜੀਹਨ ਦੇ ਉੱਤੇ ਤੇ ਮੇਰੀ ਮਾਂ ਦੇ ਆਉਣਾ ਕੀ ਕਹਿੰਦੇ ਸਲਿੱਪ ਸੇ ਉਹਦੇ ਸਰਵੰਤਨਾ ਸੈਨ ਨੂੰ ਕਿਤੇ ਮੈਂ ਬਿਠਾਵਾਂ ਸ਼ੇਰਾਵਾ ਕੀ ਵੀ ਕਰਦੇ ਸੀ ਕਿ ਦਸ ਦਾ ਕਹਿਆ ਇਲਾ ਮੈਂ ਵੀ ਅਵਤਾਰੀ ਤੈਨੂੰ ਬਿੱਲ ਕਰਦਾ ਲੈ ਮਾ ਦਾ ਮੰਦਰ ਬਣਾਓ ਕੀ ਕਹਿੰਦੀ ਆ ਦਿਲ ਕਰਦਾ ਮਾ ਤੇਰਾ ਮੰਦਰ ਬਣਾ ਬਣਾ ਮਾ ਕੀ ਕਹਿੰਦਾ ਤੇ ਲੋੜਾ ਚਾਪੇ ਤਸੱਵਰ ਕਰੋ ਪੈਜ ਹਸਣਾ ਨਹੀਂ ਗੱਲਾਂ ਬਾਤਾਂ ਕਰਦੇ ਜੇ ਤਰਾਓ ਲੋ ਜੀ ਇਹ ਹਾਜ਼ਰੀ ਰਵਾਣੀ ਦੀ ਸਾਡੇ ਨੇ ਉਹ ਦਿਲ ਕਰੇ ਤਾਂ ਮੈਂ ਤੇਰਾ ਜਾਗੇ ਮੇਰੇ ਜਾਵਾਂ ਦੀ Thank you. ਲੋ ਜੇ ਤੀ ਬੀਬੀ ਜਦ ਬੈਗੇ ਆਪਣੇ ਘਰਵਾਲੇ ਮੈਂ ਜਿੰਦੂ ਕੋਲ ਜਾਣਾ ਮਿਲਲੇ ਇਹ ਆ ਕੰਨੀ ਤੇ ਜਿੰਦੂ ਨੂੰ ਆਪਣੇ ਘਰਵਾਲੇ ਕਹਿੰਦੇ ਮੈਂ ਜਿੰਦੂ ਨੂੰ ਯਾਦਾ ਮਿਲਵੇ ਉਹ ਕਹਿੰਦਾ ਕਮਲੀਏ ਪੀੜ ਬਹੁਤ ਜ਼ਿਆਦਾ ਪ੍ਰਸ਼ ਬਹੁਤ ਜ਼ਿਆਦਾ ਤੂੰ ਕਿੱਥੇ ਜਾਉਂਗੀ ਨਹੀਂ ਜਾਣਾ ਨਿਆਣੇ ਸੋਛਦੇ ਆ ਪਰ ਉਹ ਪਿਆਰੀ ਜੀਤੀ ਜਿਹੜੀ ਜਿੰਦ ਦੇ ਆ ਗਈ ਕੰਨੀ ਮੈਂ ਜਾਣਾ ਜਰਾ ਜੰਮੀ ਮਾਗੇ ਜਰਾ ਮਾ ਮਾਈ ਤੇ ਲੋ ਪ੍ਰੇਮਿਆ ਤੁਮਨਾਂ ਲੋਕਾਂ ਦੀ ਤੂੰ ਨਾ ਫੁਰਕੇ ਜਾ ਜਿਓ ਕੋਲ ਲੈ ਜਾ ਉਥੋਂ ਕੇ ਪੈਸੋ ਕੀ ਹੋਇਆ ਆਪਣੇ ਆਲੀ ਨੂੰ ਤਾਂ ਕਹਿੰਦੀ ਪਿਆਰ ਕਰ ਗਈ ਆ ਆ ਲੈ ਕੋਰੀ ਜੜੀ ਜਿਹੀ ਜਿਹੀ ਆਪਣੇ ਇੱਕ ਤਾਲਵੇ ਨੂੰ ਉੱਤਪੀਆਂ ਦੇ ਕੇ ਬੱਚੇ ਬੱਚੇ ਅਸ਼ਾਪ ਚਲ ਗਏ ਦਰਸ਼ਾਪ ਚਲ ਗਏ ਕੀ ਦੇਹਦੀਆ ਮੇਲਾ ਲਗਿਆ ਬੱਸਾਂ ਮਿਲਦੀਆਂ ਨਹੀਂ ਹੁਣ ਵੀ ਨਹੀਂ ਬੱਸਾਂ ਮਿਲਦੇ ਸੋ ਪਤਾ ਹੀ ਆ ਕੋਈ ਉੱਪਰ ਰੰਗੇ ਜਾਂਦਾ ਮੋਟਰ ਕੇ ਜਾਂਦਾ ਮੋਕੀਦਾ ਜਾਂਦਾ ਅੱਜ ਲਓ ਜੀ ਇੱਕ ਜੂਰੀ ਬੈਂਤੀਆ ਕੇ ਲੰਗਾ ਸ਼ੁਰੂ ਆ ਜਿਸ ਵੀ ਭਾਈ ਨੂੰ ਭੋਖਾ ਹੋਵੇ ਪੂਰਾ ਲੰਗਾ ਛਕੇ ਪੇੜ ਪਰ ਹਲੇ ਇੱਥੇ ਬੈਠੋ ਦੋ ਮਿੰਟ ਹੋਰ ਕੇ ਸਾਹਮਣੇ ਮੈਂ ਤਾਂ ਪਹਿਲੀ ਫਿਕਰ ਨਾ ਕਰਿਓ ਮੈਂ ਕਿ ਸਾਹਮਣੇ ਮੈਂ ਲੱਗਾ ਲੋਈ ਪੇੜ ਸੋਣਨੇ ਵਾਲੀ ਆ ਹੰਗਰ ਸਾਕੇ ਫੇਰ ਇੱਥੇ ਬੈਠੀ ਜਾਓ ਫੇਰ ਇੱਥੇ ਬੈਠਣ ਲੱਗੇ ਸਾਕੇ ਤੇ ਪੇੜ ਸੋਣਨੇ ਵਾਲੀ ਆ ਬੀਬੀਓ ਤੁਹਾਡੇ ਮਤੂ ਦੀ ਪੇੜ ਹੈ ਜੋ ਪਿਆਰ ਨਾਲ ਰਸੋ ਓ ਬੀਬੀ ਬਸਾ ਪਰਿਆ ਜਾਨੀਆ ਬਸਾ ਪਰਿਆ ਜਾਨੀਆ ਖੁਆਰੀਆਂ ਦੀਆਂ ਉੱਪਰ ਜੜੀਆਂ ਥੱਲੇ ਜੜੀਆਂ ਬੀਬੀ ਵਾਲ ਖਿਲਾ ਰਹਿਓ ਆ ਠਾਕਾ ਮਾਦੀ ਦਸ ਬੜੇ ਨੂੰ ਕਿੰਦਾ ਮਾਰਦੀ ਆ ਆਪਣੇ ਦਸਰਗਾਂ ਨਾਲ उ <laughs> मेन can

ਆਪਰੇ ਜੜੀ ਕਰ ਲੈ ਜੱਦੀ ਸੋਰੀ ਨੇ ਬਸ ਭਣੀ ਗਈ ਆ ਕਿਨੇਟਰ ਕਾ ਜਾ ਪੈਣਾ ਜਾ ਚੜ ਜਾ ਚੜ ਕੇ ਕੀ ਹੋਇਆ ਚੰਤ ਪੁਨੀ ਮਾਦੇ ਦਰਵਾਜ਼ੇ ਉੱਤੇ ਪਹੁੰਚ ਗਏ ਜਿਸ ਨੇ ਚੰਤ ਪੁਨੀ ਮਾਦੇ ਦਰਵਾਜ਼ੇ ਤੇ ਬਹੁਤੀ ਸੁਣਨੇ ਵਾਲੀ ਗੱਲ ਆ ਕਹਿੰਦੇ ਮਾਮਾਈ ਕਾਮਾਉਣੀਆਂ ਹੋ ਕੋਈ ਕੰਮ ਨਹੀਂ ਆਉਣਾ ਤੁਸੀਂ ਮੇਰੀ ਗੱਲ ਸਮਝ ਲਿਓ ਜਿਹੜੀਆਂ ਮਾਲਾ ਉਹ ਹੀ ਕਾਮਾਉਣੀਆਂ ਲੈ ਧਰਵਾਜੇ ਦੇ ਕਾਮਾਉਣਾ ਤੇ ਲੈਣੇ ਦੇ ਕਾਮਾਉਣਾ ਫਿਰ ਮਾਲੇ ਕਾਮਾਉਣਾ ਮਾਦੇ ਦਰਵਾਜ਼ੇ ਉੱਤੇ ਪਹੁੰਚ ਗਏ ਜਿਸਲੇ ਪਾਂਚੀ ਅਥੇ ਸਮਾਨ ਫੜਿਆ ਬੋਲਾ ਗੰਗਾ ਜਾਲ ਪਾੜੇ ਬਟਵਾ ਦਾ ਢੱਪਾ ਸਾਹ ਕੋ ਫੜਿਆ ਜਿਦਾਰਾ ਲਾਉਣੀ ਜਾਨੀ ਆ ਤਰਾਜ ਭਾਈ ਟਕਾਰੇ ਬੋਲੋ ਝੋੜਦੇ ਬੋਲੋ ਸੇਮ ਤੇ ਬੋਲੋ ਜੋ ਅਤਿੰਤ ਭੁਮੀ ਪੋਤੀ ਬੜੀ ਸੰਗਤੋ ਪਰਦੇ ਦਾੇ ਚਲੋ ਮਖਾਦੇ ਤੋਂ ਮਖਾਦੇ ਤੋਂ ਕੀ ਹੋਇਆ ਮਾ ਅਤਿੰਤ ਭੁਮੀ ਪਰਗਤ ਹੋ ਗਈ ਉਹਨੂੰ ਦਸਰ ਦੇ ਨੇੜੇ ਪਿਆਰ ਸੀ ਉਹਦੇ ਵਿੱਚ ਉਹਦੇ ਵਿੱਚ ਪਿਆਰ ਸੀ ਜਿਸ ਪਗ ਦਾ ਪਿਆਰ ਹੈ ਉਹ ਮਾ ਮਈ ਆਪ ਦਾ ਸੰਦੇਵ ਮਾ ਮਈ ਆਪਾਈ ਅਥਰ ਫੜਿਆ ਬਹੁਤ ਟਕਾਇਆ ਪਰ ਉਹ ਅਸ਼ੀਰਵਾਦ ਦਿੱਤਾ ਉਹਦੇ ਢੋਲੀਆਂ ਪਾ ਦਿੰਦੀਆ ਉਹਨੂੰ ਇੱਕ ਵਾਰੀ ਸ਼ਰਵ ਵਾਲੀ ਦਾ ਬੋਸ ਸਾਜੇ ਸਾਡੇ ਤੇਰੇ ਬਾਤ ਵਾਲੇ ਇੱਕ ਮਿੰਟ ਲਈ ਸਾਡੇ ਸਾਹਮਣੇ ਸਾਡੇ ਮਸ਼ਹੂਰ ਰੇਡੀਓ ਕਲਾਕਾਰ ਟੈਲੀਵਿਜ਼ਨ ਕਲਾਕਾਰ ਹੋਰ ਅਗਰਾਂਡ ਕਨੇਡਾ ਅਮਰੀਕਾ ਬੜਿਆ ਧੂਮਾ ਪਈਆ ਆ ਤੁਹਾਨੂੰ ਆਪਣਾ ਗੋਤਿਰ ਭੇਟਾ ਸੁਣਨ ਗਿਆ ਆਜੋ ਕਾਂਤਾ ਰਾਣੀ ਜੀ ਇਧਰ ਆਓ